ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਆ ਤੇ ਸ਼ਾਮ ਦੇ ਟਾਈਮ ਹੀ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਮੈਂ ਹੁਣ ਈਵਨਿੰਗ ਹੀ ਬਲੌਗ ਸਟਾਰਟ ਕਰਦੀ ਹਾਂ ਮੋਸਟਲੀ। ਸਵੇਰੇ ਨਾ ਇਹ ਹੋ ਜਾਂਦਾ ਗਾ ਥੋੜ੍ਹਾ ਜਿਹਾ, ਕਹਿ ਲਓ ਮੈਨੂੰ ਵੀ ਲਾਲਚ ਹੋ ਜਾਂਦਾ ਸੀ, ਸੁੱਤੀ ਪਈ ਹੁੰਦੀ ਆ ਤੇ ਮੈਂ ਤੇ ਸੁੱਤੇ ਪਏ ਪਏ ਕੰਮ ਨਿਬੇੜਨੇ ਹੁੰਦੇ ਆ ਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਵੀਡੀਓ ਕੈਪਚਰ ਕਰਾਂ, ਹੈ ਨਾ। ਤੇ ਚਲੋ ਸ਼ਾਮ ਨੂੰ ਇਹ ਹੁੰਦਾ ਵੀ ਉਹ ਖੇਡ ਰਹੀ ਹੁੰਦੀ ਆ, ਹੈ ਨਾ, ਨੂਰ ਹੋਣਾ ਕੋਲ ਜਾਂ ਬਾਹਰ ਆਪਦੇ ਪਾਪਾ ਨਾਲ ਜਾਂ ਕਿਤੇ ਵੀ, ਤੇ ਮੈਨੂੰ ਟਾਈਮ ਮਿਲ ਜਾਂਦਾ ਗਾ ਵੀਡੀਓ ਬਣਾਉਣ ਦਾ। ਤੇ ਆਪਾਂ ਹੁਣ ਲੱਗੇ ਸੀਗੇ, ਹਾਏ ਮੇਰੀ ਕੀੜੀ ਕਿੱਥੋਂ ਚੜ੍ਹ ਗਈ? ਇਹ ਤਾਂ ਭੂਰੀਆਂ ਕੀੜੀਆਂ ਨੇ ਸੱਚੀ ਬਹੁਤ ਤੰਗ ਕੀਤਾ ਪਿਆ, ਪਤਾ ਨਹੀਂ ਕਿੱਥੋਂ ਕਿੱਥੋਂ ਚੜ੍ਹ ਜਾਂਦੀਆਂ ਨੇ। ਸ਼ਾਇਦ ਮੈਂ ਬਾਹਰ ਗਈ ਸੀਗੀ, ਪੋਚੇ ਵਾਲਾ ਕੱਪੜਾ ਉਹ ਰੱਖ ਕੇ ਆਈ ਹਾਂ, ਪੋਚੇ ਵਾਲਾ ਨਹੀਂ, ਗੈਸ ਸਾਫ਼ ਕਰਨ ਵਾਲਾ ਧੋ ਕੇ, ਸ਼ਾਇਦ ਉੱਥੋਂ ਤਾਰ ਤੂਰ ਤੋਂ ਚੜ੍ਹੀ ਹੋਣੀ ਆ। ਤੇ ਹਾਂਜੀ, ਮੈਂ ਗੱਲ ਕਰਦੀ ਸੀ ਵੀ ਸ਼ਾਮ ਨੂੰ ਵੀਡੀਓ ਮੈਂ ਸਟਾਰਟ ਕਰਦੀ ਹਾਂ। ਤੇ ਹੁਣ ਮੈਂ ਲੱਗੀ ਸੀਗੀ ਮੱਖਣ ਕੱਢਣ, ਮਲਾਈ ਮੇਰੀ ਬਾਹਰ ਕੱਢ ਕੇ ਰੱਖੀ ਪਈ ਆ ਤੇ ਮੱਖਣ ਰਿੜਕਣਾ ਘੋਲ ਹੋ ਜਾਂਦੀ ਆ ਰੋਜ਼ ਹੀ। ਕੌਲਾ ਮੇਰਾ ਬਣਿਆ ਪਿਆ ਗਾ ਹੈ ਨਾ ਮਲਾਈ ਦਾ ਪੂਰਾ, ਤੇ ਫਿਰ ਜ਼ਿਆਦਾ ਐਂ ਹੋ ਜਾਂਦਾ ਗਰਮੀ ਆ ਤੇ ਫਿਰ ਫਰਿੱਜ 'ਚ ਵੀ ਆਪਾਂ ਕਿੰਨੀ ਕੁ ਸਾਂਭ ਕੇ ਸਾਂਭ ਰੱਖੀ ਜਾਈਏ, ਹੁਣ ਗਰਮੀ ਆ। ਸੋ ਜਦੋਂ ਇੱਕ ਕੌਲਾ ਇਕੱਠਾ ਹੋ ਜਾਂਦਾ, ਮੈਂ ਨਾਲ ਦੀ ਨਾਲ ਹੀ ਹੁਣ ਮੈਂ ਰਿੜਕ ਦਿੰਦੀ ਆ। ਤੇ ਹੁਣ ਮੈਂ ਲੱਗੀ ਸੀਗੀ ਮਲਾਈ ਰਿੜਕਣ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ, ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਨਾਲ। ਮੈਂ ਦੁੱਧ ਵੀ ਕਰ ਲਿਆ ਗਰਮ, ਬਿਲਕੁਲ ਟਾਈਮ 'ਤੇ ਮੇਰੀ ਨਿਗਾਹ ਪੈ ਗਈ, ਨਹੀਂ ਦੁੱਧ ਸਾਰਾ ਬਾਹਰ ਆ ਜਾਣਾ ਸੀਗਾ, ਪਰ thank God ਦੁੱਧ ਬਾਹਰ ਨਹੀਂ ਆਇਆ, ਬਚਾਅ ਹੋ ਗਿਆ ਤੇ ਬਹੁਤ ਬਹੁਤ ਬਚਾਅ ਹੋ ਗਿਆ ਦੁੱਧ ਦਾ। ਤੇ ਮੈਂ ਨਾ ਇੱਧਰ ਬਣਾ ਰਹੀ ਸੀਗੀ ਮੱਖਣ। ਇਹ ਨਾ ਇੱਥੇ ਮੈਨੂੰ ਨੀਚੇ ਬਣਾਉਣਾ ਪੈਂਦਾ ਗਾ ਕਿਉਂਕਿ ਇੱਥੇ ਨਾ ਪਾਵਰ ਪਲੱਗ ਨਹੀਂ ਹੈਗਾ, ਕੁਛ ਕੁਛ ਚੀਜ਼ਾਂ ਐਡਜਸਟ ਕਰਨ ਪੈਂਦੀਆਂ ਨੇ ਕਹਿ ਲਓ। ਤੇ ਮੈਂ ਕਰ ਰਹੀ ਸੀ ਕਿਚਨ 'ਚ ਕੰਮ ਤੇ ਸੀਰਤ ਦੇ ਪਾਪਾ ਕਰ ਰਹੇ ਆ ਬਾਹਰ ਸਾਫ ਸਫਾਈ ਬੱਲਾਂ ਦੀ। ਪੱਤੇ ਪੁੱਤੇ ਜੀ ਕੱਢ ਕੇ ਹਟੇ ਆ, ਕਾਫੀ ਨਾ ਪੁਦੀਨੇ ਦੇ ਵਿੱਚ ਡਿੱਗੇ ਪਏ ਸੀਗੇ ਤੇ ਉਹ ਚੱਕ ਚੱਕ ਕੇ ਲੱਗੇ ਪਏ ਆ ਸਾਫ਼ ਕਰਨ ਤੇ ਗੁਡਾਈ ਕਰਦੇ ਸੀਗੇ, ਜਿਹੜੀ ਮਾੜੀ ਮੋਟੀ ਕਰਨ ਵਾਲੀ ਹੁੰਦੀ ਆ ਵੀ ਇੱਕ ਵਾਰੀ ਆਇਆ ਹੱਥ ਜਾਂ ਫਿਰ ਜੇ ਨਾ ਤੇ ਫਿਰ ਘਾਹ ਘੂਹ ਨਹੀਂ ਹਰਾ ਹੁੰਦਾ ਗਾ, ਨਹੀਂ ਤੇ ਫਿਰ ਜਦੋਂ ਇਕੱਠਾ ਹੋ ਜੇ ਤੇ ਫਿਰ ਬਹੁਤ ਉਹ ਹੋ ਜਾਂਦਾ ਗਾ। ਤੇ ਉਹ ਲੱਗੇ ਹੋਏ ਨੇ ਵਾੜੀ ਸਾਫ਼ ਕਰਨ, ਕਿਉਂਕਿ ਸਾਫ਼ ਹੀ ਸੋਹਣੀ ਲੱਗਦੀ ਆ ਹਨਾ, ਗੰਦਾ ਜਿਹਾ ਤਾਂ ਬਹੁਤ ਬੁਰਾ ਲੱਗਦਾ ਗਾ। ਉਹ ਅਸੀਂ ਥਾਂ ਨਾ ਜੇ ਖੁੱਲ੍ਹਾ ਛੱਡਿਆ ਹੋਇਆ ਵਾ, ਕਿਉਂਕਿ ਵੇਲਾਂ ਨੇ ਵਧਣਾ ਵਾ, ਵਧ ਕੇ ਫੈਲਣਾ ਹੀ ਆ, ਸੋ ਤਾਂ ਕਰਕੇ ਤੇ ਉਹ ਲੱਗੇ ਹੋਏ ਨੇ ਹੁਣ ਬਸ ਉਹ ਪੱਤੇ ਵਗੈਰਾ ਕੱਢਣ। ਇੱਕ ਤਾਂ ਹਨੇਰੀਆਂ ਨਹੀਂ ਠੀਕ ਆਉਂਦੀਆਂ, ਹਨੇਰੀਆਂ ਨਾ ਕਿਤੇ ਤਾਂ ਦੁਪਹਿਰੇ ਹਵਾ ਆ ਜਾਂਦੀ ਆ, ਕਿਤੇ ਸਵੇਰੇ, ਕਿਤੇ ਰਾਤ ਨੂੰ, ਬਸ ਤੇ ਐਂ ਹੋ ਜਾਂਦਾ ਗਾ। ਤੇ ਬਾਕੀ ਅਮਰੂਦ ਵਗੈਰਾ ਦੇ ਪੱਤੇ ਝੜਦੇ ਆ ਹਨਾ, ਨਿੰਬੂ ਦੇ ਵੀ ਪੱਤੇ ਵਿੱਚੋਂ ਵਿੱਚੋਂ ਸੁੱਕ ਕੇ ਲੋ ਦੇ ਨਾਲ ਉਹ ਝੜਦੇ ਆ, ਬਸ ਉਹੀ ਲੱਗੇ ਹੋਏ ਸੀ ਸਾਫ਼ ਕਰਨ। ਲਓ ਜੀ, ਮੱਖਣ ਆਪਣਾ ਬਣ ਗਿਆ ਤੇ ਥੋੜਾ ਜਿਹਾ ਕੈਮਰਾ ਸੈੱਟ ਕਰ ਲਈਏ। ਬਾਕੀ ਇਹ ਜ਼ਿਆਦਾ ਦਿਨ ਦਾ ਨਹੀਂ ਹੈਗਾ, ਥੋੜੇ ਜਿਹੇ ਦਿਨਾਂ ਦੇ ਬਾਅਦ ਹੀ ਮੈਂ ਹੁਣ ਕਰ ਲੈਂਦੀ ਹੁੰਦੀ ਆ ਮਲਾਈ ਨੂੰ, ਮਤਲਬ ਕਿ ਪਹਿਲਾਂ ਤਾਂ ਮੈਂ ਸੀਗਾ ਵੀ ਕਾਫੀ ਕਾਫੀ ਦਿਨਾਂ ਦੀ ਮਲਾਈ ਰੱਖ ਲੈਂਦੀ ਸੀਗੀ, ਉਦੋਂ ਮੌਸਮ ਠੀਕ ਹੁੰਦਾ ਸੀਗਾ। ਆਏ ਆ ਹੁਣ ਮੌਸਮ ਨਹੀਂ ਠੀਕ ਹੈਗਾ, ਗਰਮੀ ਬਹੁਤ ਆ ਤੇ ਫਿਰ ਐਂ ਹੋ ਜਾਂਦਾ ਫਰਿੱਜ 'ਚ ਪਏ ਵੀ ਕੀ ਕੀ ਸਾਂਭੀ ਚੱਲੀਏ ਫਰਿੱਜ 'ਚ, ਫਰਿੱਜ ਕਿਹੜਾ ਜ਼ਹਿਰ ਦੀਆਂ ਵਿਚਾਰੀਆਂ ਕਹਿ ਲਓ ਵੀ ਗਰਮੀ 'ਚ ਧੰਨ ਨੇ। ਬਾਕੀ ਫਰਿੱਜ ਸਾਡੇ ਵਾਲੀ ਫਰਿੱਜ ਤਾਂ ਛੋਟੀ ਆ ਹਨਾ, ਕੁਛ ਨਾ ਕੁਛ ਤਾਂ ਫਿਰ ਵਿੱਚ ਐਡ ਰਹਿੰਦਾ ਹੀ ਆ, ਫਿਰ ਐਂ ਸਪੇਸ ਨਹੀਂ ਰਹਿੰਦੀ ਹੈਗੀ ਕਿਤੇ ਕੁਛ ਰੱਖ ਲਿਆ ਕਿਤੇ ਕੁਛ ਰੱਖ ਲਿਆ। ਮੈਂ ਨਾ ਪਿਛਲੇ ਟਾਈਮ ਜਿਹੜੀ ਮਲਾਈ ਰੜਕੀ ਸੀ ਉਹਦਾ ਮੈਂ ਜਿਹੜਾ ਦੁੱਧ ਬਚਿਆ ਸੀਗਾ, ਕਿਉਂਕਿ ਇਹਨੂੰ ਕਿਹੜਾ ਆਪਾਂ ਜਾਗ ਲਾਇਆ ਹੁੰਦਾ ਵਾ, ਤੇ ਨਿਰਾ ਦੁੱਧ ਹੀ ਆ, ਤੇ ਡੌਗੀ ਨੂੰ ਪਾਤਾ ਸੀਗਾ, ਪਰ ਅੱਜ ਮੈਂ ਨਹੀਂ ਪਾਉਂਗੀ। ਅੱਜ ਮੈਂ ਇਹਦਾ ਬਣਾਉਂਗੀ ਪਨੀਰ ਤੇ ਸਵੇਰੇ ਸਬਜ਼ੀ ਬਣ ਜੂਗੀ, ਕਿਉਂਕਿ ਅੱਜ ਮੇਰੇ ਕੋਲ ਕੋਫਤਿਆਂ ਦੀ ਪਈ ਹੈ ਤੇ ਸਵੇਰੇ ਜਿਹੜੀ ਸਬਜ਼ੀ ਬਣੂਗੀ, ਮਤਲਬ ਫੁਲਕੇ ਖਾਣੇ ਹੋਣਗੇ ਦੋ ਦੋ, ਉਹ ਪਨੀਰ ਦੀ ਭੁਰਜੀ ਨਾਲ ਖਾਧੇ ਜਾਣਗੇ।
ਮੱਖਣੀ ਵੱਲ ਹੋਈ ਸੀ। ਮਸ਼ੀਨ
ਲਓ ਜੀ, ਇੱਥੇ ਆਪਣਾ ਪਨੀਰ ਬਣ ਗਿਆ ਸੀਗਾ ਅਤੇ ਮੈਂ ਸੂਤੀ ਕੱਪੜਾ ਬੰਨ੍ਹ ਰਹੀ ਸੀਗੀ ਸਿੰਕ ਵਾਲੀ ਟੂਟੀ ਦੇ ਨਾਲ, ਅਤੇ ਇਹਦੇ ਵਿੱਚ ਹੀ ਮਤਲਬ ਕਿ ਨਾ ਮੈਂ ਫਿਰ ਪੁਣ ਲੈਂਦੀ ਹੁੰਦੀ ਆ ਜਿਹੜਾ ਪਨੀਰ ਹੁੰਦਾ ਗਾ, ਹੈ ਨਾ, ਡਰੇਨ ਹੋ ਜਾਂਦਾ ਗਾ, ਸੌਖਾ ਵਾ ਇਹ, ਹੈ ਨਾ, ਉਹ ਸੂਤੀ ਕੱਪੜਾ ਵਾ। ਅਤੇ ਇੱਥੇ ਮੈਂ ਫਿਰ ਪੰਜ ਸੱਤ ਮਿੰਟ ਲਈ ਇਹਨੂੰ ਮੈਂ ਬੰਨ੍ਹ ਕੇ ਵੀ ਰੱਖੂੰਗੀ, ਦਸ ਕੁ ਮਿੰਟ ਲਈ, ਹਾਂ, ਦਸ ਕੁ ਮਿੰਟ ਲਈ ਇਹਨੂੰ ਮੈਂ ਇੱਥੇ ਬੰਨ੍ਹ ਕੇ ਵੀ ਰੱਖੂੰਗੀ, ਕਿਉਂਕਿ ਜਿਹੜਾ ਐਕਸਟਰਾ ਪਾਣੀ ਹੋਊਗਾ ਨਾ ਉਹ ਸਾਰਾ ਫਿਰ ਨੁੱਚੜ ਜੂਗਾ। ਫਿਲਹਾਲ ਮੈਂ ਇਹਨੂੰ ਇਹਦੇ ਵਿੱਚ ਪਾ ਕੇ, ਹੈ ਨਾ, ਨਾਲ ਦੀ ਨਾਲ ਮੈਂ ਟੂਟੀ ਵੀ ਛੱਡੂੰਗੀ, ਕਿਉਂਕਿ ਮੈਂ ਇਹਨੂੰ ਵਾਸ਼ ਕਰ ਲੈਂਦੀ ਹੁੰਦੀ ਹਾਂ ਚੰਗੀ ਤਰ੍ਹਾਂ, ਹੈ ਨਾ। ਐਂ ਨਹੀਂ ਹੈਗਾ ਵੀ ਮੈਂ ਇੱਦਾਂ ਹੀ ਰੱਖੂੰਗੀ। ਟੂਟੀ ਛੱਡ ਕੇ ਨਾ ਮੈਂ ਸਾਫ਼ ਪਾਣੀ ਤੋਂ ਕੱਢ ਕੇ ਇਹਨੂੰ ਫੇਰ ਰੱਖੂੰਗੀ ਨੁੱਚੜਨ ਵਾਸਤੇ, ਹੈ ਨਾ। ਅਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਦਸ ਕੁ ਮਿੰਟ ਤਾਂ, ਹਾਂਜੀ, ਦਸ ਕੁ ਮਿੰਟ ਵਾਸਤੇ ਮੈਂ ਰੱਖਿਆ ਸੀਗਾ ਅਤੇ ਪਾਣੀ ਵਗੈਰਾ ਸਾਰਾ ਨਿਕਲ ਗਿਆ ਸੀਗਾ ਅਤੇ ਬਹੁਤ ਹੀ ਸੋਹਣਾ ਨਾ ਪਨੀਰ ਵਿੱਚੋਂ ਨਿਕਲ ਕੇ ਆ ਗਿਆ ਸੀਗਾ, ਬਹੁਤ ਹੀ ਜ਼ਿਆਦਾ ਸੋਹਣਾ ਅਤੇ ਐ ਪੂਰਾ ਸੋਫਟ ਸੋਫਟ ਸੀਗਾ। ਅਤੇ ਬਾਕੀ ਤਾਂ ਹੈ ਨਾ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਘਰ ਦੀ ਚੀਜ਼ ਆ, ਹੈ ਨਾ, ਘਰੇ ਕੁਛ ਵੀ ਆਪਾਂ ਬਣਾਈਏ ਉਹਦੀ ਤਾਂ ਰੀਸ ਕੋਈ ਕਰ ਹੀ ਨਹੀਂ ਸਕਦਾ, ਹੈ ਨਾ। ਬਾਹਰਲਾ ਮਤਲਬ ਕੋਈ ਬਾਹਰਲੀ ਚੀਜ਼, ਮਤਲਬ ਬਾਹਰਲਾ ਪਨੀਰ ਜੇ ਹੁਣ ਆਪਾਂ ਘਰੇ ਬਣਾਇਆ ਵਾ ਤਾਂ ਉਹ ਘਰ ਦਾ ਪਨੀਰ ਜਿਹੜਾ ਹੋਊਗਾ ਉਹ ਪਿਓਰ ਹੋਊਗਾ। ਹੁਣ ਬਾਹਰ ਤਾਂ ਥੋੜ੍ਹੀ ਬਹੁਤ ਤਾਂ ਮਿਲਾਵਟ ਤੁਹਾਨੂੰ ਵੀ ਪਤਾ ਹੀ ਆ ਹਰ ਇੱਕ ਚੀਜ਼ ਦੇ ਵਿੱਚ ਅੱਜ ਕੱਲ੍ਹ ਹੁੰਦੀ ਹੋਈ ਹੁੰਦੀ ਆ, ਹੈ ਨਾ, ਵੀ ਐਕਸਟਰਾ ਆਪਾਂ ਕਹੀਏ ਕਿ ਹੰਡਰਡ ਪਰਸੈਂਟ ਪਿਓਰ ਆਪਾਂ ਨੂੰ ਚੀਜ਼ਾਂ ਬਾਹਰੋਂ ਨਹੀਂ ਮਿਲਦੀਆਂ ਹੈਗੀਆਂ। ਸੋ ਤਾਂ ਕਰਕੇ ਵੀ ਮੈਂ ਟਰਾਈ ਕਰਦੀ ਹੁੰਦੀ ਹਾਂ, ਜਿੱਦਣ ਵੀ ਮੈਂ ਪਨੀਰ ਬਣਾਉਣਾ ਹੁੰਦਾ, ਮੈਂ ਬਹੁਤ, ਹੈ ਨਾ, ਮਤਲਬ ਕਿ ਘੱਟ ਹੋਊਗਾ ਵੀ ਜਦੋਂ ਕਿਤੇ ਕਿਤੇ ਬਾਹਰੋਂ ਲਿਆ ਕੇ ਬਣਾਇਆ ਹੋਊਗਾ। ਵੈਸੇ ਤਾਂ ਮੈਂ ਜ਼ਿਆਦਾ ਪਨੀਰ ਅਸੀਂ ਬਾਹਰਲਾ ਖਾਂਦੇ ਹੀ ਨਹੀਂ ਹੈਗੇ ਅਤੇ ਘਰ ਹੀ ਬਣਾਈਦਾ ਵਾ ਜਦੋਂ ਵੀ ਕਿਤੇ ਪਨੀਰ ਮਤਲਬ ਕਿ ਖਾਣ ਦਾ ਮਨ ਹੁੰਦਾ ਗਾ। ਵੈਸੇ ਪਹਿਲਾਂ ਮੈਂ ਨਾ ਜਿੱਦਾਂ ਜੋਬ ਕਰਦੇ ਸੀਗੇ ਉਦੋਂ ਸਪਰਾਊਟਸ ਵਗੈਰਾ ਬਣਾਉਂਦੇ ਸੀ, ਉਦੋਂ ਵੀ ਅਸੀਂ ਘਰ ਦਾ ਪਨੀਰ ਹੀ ਬਣਾਉਂਦੇ ਸੀ। ਲਓ ਜੀ, ਦਸ ਕੁ ਮਿੰਟ ਹੋ ਗਏ, ਇਹਨੂੰ ਮੈਂ ਬੰਨ੍ਹ ਕੇ ਰੱਖਿਆ ਸੀਗਾ ਅਤੇ ਬਹੁਤ ਹੀ ਨਾ ਸੋਫਟ ਸੋਫਟ ਪਨੀਰ ਬਣ ਗਿਆ, ਹੈ ਨਾ, ਕਹਿ ਲਓ ਪੂਰਾ ਘਰ ਦਾ।
ਦਸ ਕੁ ਮਿੰਟ ਵਾਸਤੇ ਮੈਂ ਰੱਖਤਾ ਸੀਗਾ ਨੁੱਚੜਨ ਵਾਸਤੇ ਤੇ ਬਸ। ਤੇ ਹੁਣ ਇੱਧਰ ਆਪਣਾ ਘਿਓ ਵੀ ਬਣੀ ਜਾ ਰਿਹਾ ਵਾ। ਤੇ ਦਸ ਕੁ ਮਿੰਟ ਮੈਂ ਰੱਖਿਆ ਸੀਗਾ ਸੂਤੀ ਕੱਪੜੇ ਦੇ ਵਿੱਚ, ਹੈ ਨਾ, ਵੀ ਪਾਣੀ ਜਿਹਾ ਨੁੱਚੜ ਜਾਊਗਾ ਇਹਦਾ, ਤੇ ਉਹ ਨੁੱਚੜ ਗਿਆ। ਤੇ ਬਸ ਹੁਣ ਇਹਨੂੰ ਮੈਂ ਲਾ ਦੂੰਗੀ ਫਰੀਜ਼ਰ ਦੇ ਵਿੱਚ, ਸੌਰੀ ਫਰਿੱਜ ਦੇ ਵਿੱਚ। ਤੇ ਸਵੇਰੇ ਮਾਰਨਿੰਗ ਮੈਂ ਬਣਾਉਂਗੀ ਇਹਦੀ ਭੁਰਜੀ। ਪਨੀਰ ਵੀ ਆਪਣਾ ਤਿਆਰ ਹੋ ਗਿਆ। ਸਵੇਰ ਦੀ ਰੋਟੀ ਵਧੀਆ ਖਾਧੀ ਜਾਣੀ ਹੈ ਇਹਦੇ ਨਾਲ। ਇਹਦੇ 'ਚ ਮੈਂ ਛੇ ਸੱਤ ਪਿਆਜ਼ ਪਾ ਲੈਣੇ ਆ ਤੇ ਵਧੀਆ ਸਾਡਾ ਸਰ ਜਾਣਾ। ਤੇ ਸ਼ਾਮ ਨੂੰ ਦੇਖਾਂਗੇ ਹੁਣ ਰੋਜ਼ ਰੋਜ਼ ਕੀ ਬਣਾਈਏ। ਮੇਰਾ ਮੁੰਡਾ ਕੀ ਮੰਮ ਕਰਦਾ ਸੀ?
ਹੁਣ ਕਿਉਂਕਿ ਉਹ ਵੱਡੇ ਗਏ ਉਹ,
ਮਿੱਟੀ ਨਾਲ ਖੇਡਦਾ ਸੀ, ਮਿੱਟੀ ਨਾਲ। ਠੀਕ ਆ, ਮਿੱਟੀ ਨਾਲ ਖੇਡ ਲੋ। ਆਪਣੀਆਂ ਉਧਰ ਮਿਰਚਾਂ ਮੁਰਚਾਂ ਟੇਢੀਆਂ ਹੋਈਆਂ ਪਈਆਂ ਭਾਰ ਨਾਲ।
ਕਿਉਂਕਿ ਉਹ ਕੱਦ ਵੱਡੇ ਹੋ ਗਏ, ਉਹਨਾਂ ਨੇ ਸਾਈਡ ਤੇ ਹੀ ਜਾਣਾ ਵਾ। ਹੁਣ ਕਿੰਨੇ ਕੁ ਤਿੰਨ ਚਾਰ ਵਜੇ ਤੱਕ ਨੂੰ ਕਹਾਂ ਮਿੱਟੀ ਮੁੱਟੀ ਲਾ ਕੇ ਤਾਂ ਨੂੰ ਫੜਾਤੀਆਂ ਸੀਗੀਆਂ।
ਚਲ ਕੋਈ ਨਾ। ਮਿੱਟੀ ਮਿੱਟੀ
ਕਹਿੰਦੇ ਮਿੱਟੀ ਆ ਚੁੰਨੀ ਚਾਨੀ ਜਿਹੀ ਲਪੇਟੀ ਗਈ ਹੁਣ।
ਇਹਦੇ ਥੱਲੇ ਲੈ ਆਵਾਂਗੇ ਕੱਲ ਨੂੰ ਉੱਥੋਂ ਪਿੰਡੋਂ ਆਪਣੇ।
ਗੱਡੀ ਸਿੰਘਾਂ ਕਿਵੇਂ ਰੱਖੇ
ਕੋਈ ਨਾ, ਮਗਰ ਡਿੱਗੀ 'ਚ ਰੱਖ ਲਾਂਗੇ ਟੇਢੇ ਮੇਢੇ ਡੰਡੇ ਜੇ।
ਡੰਡੇ ਤੇ ਲੱਗ ਜਾਣਗੇ, ਸਿੰਘਾਂ ਦੀ ਗੱਲ ਆ।
ਆਹੋ, ਸਿੰਘਾਂ ਜੀ ਆਈ ਸਿੰਘਾਂ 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 ਲਿਆ ਕੇ ਰੱਖ ਦਿੰਦੇ ਆ ਸਿੰਘਾਂ। ਇੱਧਰ ਨਾ ਆਪਣੇ ਬੱਚੇ ਵਧੀਆ ਪਲ ਗਏ, ਸ਼ੁਕਰ ਆ, ਇਹ ਵੀ ਬੰਨੇ ਲੱਗ ਗਏ। ਆ ਬੈਠੇ ਆ, ਕਿੱਧਰ ਗਏ? ਉਹ ਬੈਠੇ ਆ, ਆਹ ਦੇ ਬੈਠੇ ਕਿਊਟ ਜੇ। ਸ਼ੁਕਰ ਆ ਇਹਨਾਂ ਦੀ ਜਾਨ ਬਚ ਗਈ, ਨਹੀਂ ਤਾਂ ਪਹਿਲਾਂ ਤਾਂ ਬਸ ਇੱਥੇ ਆਲਣਾ ਵਾ ਉਹ ਸੀ। ਤੇ ਜਿਹੜਾ ਇੱਥੇ ਆਲਣਾ ਸੀ ਇਹਨਾਂ ਦਾ ਹੀ ਪਹਿਲਾਂ, ਇਹਦੇ ਮੰਮੀ ਡੈਡੀ ਦਾ ਆਲਣਾ ਸੀ ਇੱਥੇ ਆ ਸੀ। ਇਹ ਇੱਥੇ ਇੱਕ ਸੀਗਾ, ਆ ਸੀ। ਇੱਥੋਂ ਬਿੱਲੇ ਨੇ ਆਂਡੇ ਖਾ ਲਏ ਸੀਗੇ ਦੋਨੇ ਹੀ, ਤੇ ਬਟ thank God ਇਸ ਵਾਰ ਇਹਨਾਂ ਦੀ ਜਾਨ ਬਚ ਗਈ ਵੀ ਨਹੀਂ ਤਾਂ ਪਹਿਲਾਂ ਤਾਂ ਬਸ ਵਿਚਾਰੇ ਪੈਦਾ ਹੋਣ ਤੋਂ ਪਹਿਲਾਂ ਹੀ ਖਾਧੇ ਗਏ ਸੀ। ਤੇ ਹੁਣ ਉਹ ਆਪ ਇੱਧਰ ਉੱਪਰ ਬੈਠੀ ਆ ਟੈਂਕੀ ਤੇ, ਉਹ ਉੱਥੇ ਬੈਠੀ ਆ। ਤੇ ਇਹ ਇਹ ਵਾਲੇ ਹੁਣ ਨਾ ਉੱਡਣਾ ਸਿੱਖਦੇ ਆ। ਤੇ ਇੱਧਰ ਤੋਰੀਆਂ ਥੱਲੇ ਵੀ ਹਰੀਆਂ ਹੋ ਗਈਆਂ, ਤੇ ਉੱਧਰ ਆਪਣੇ ਗਮਲੇ 'ਚ ਵੀ ਆ, ਤੇ ਉੱਧਰ ਅਮਰੂਦ ਦੇ ਕੋਲੇ ਵੀ ਆ। ਤੇ ਜਿੱਥੇ ਵੀ ਜੀਅ ਕਰਦਾ ਹੁਣ ਲਾ ਦਈਦੀਆਂ ਨੇ ਵੀ ਕੋਈ ਤਾਂ ਤੁਰੇ। ਤੁਰਦੀਆਂ ਤਾਂ ਹੈਗੀਆਂ ਪਰ ਲੋ ਆ ਬਹੁਤ ਜ਼ਿਆਦਾ ਵਾ, ਕੀ ਕਰਨ ਇਹ ਵੀ, ਗਰਮੀ ਬਹੁਤ ਆ। ਫਰੈਂਡ ਤਾਂ ਨਹੀਂ ਆਏ ਮੁੜ ਕੇ, ਹਨਾ? ਸ਼ੁਕਰ ਆ ਉਹ ਤਾਂ ਨਹੀਂ ਵਾਪਸ ਆਏ ਹੁਣ, ਨਹੀਂ ਤਾਂ ਇਹਨਾਂ ਨੇ ਵੀ ਬਹੁਤ ਸਾਨੂੰ ਤੰਗ ਕੀਤਾ ਹੋਇਆ ਸੀਗਾ। ਹਿੱਟ ਨਾਲ ਭੱਜੇ ਆ, ਊਂ ਤਾਂ ਭੱਜਦੇ ਹੀ ਨਹੀਂ ਸੀ, ਬਹੁਤ ਵਾਰੀ ਭਜਾਏ ਆ, ਥੱਲੇ ਅੱਗ ਉੱਗ ਲਾ ਕੇ ਧੂੰਆਂ ਕਰਕੇ ਵੀ ਭਜਾਏ ਆ, ਪਰ ਭੱਜੇ ਨਹੀਂ।
ਹੁਣ ਗਏ, ਇਹਨਾਂ ਮਿੱਟੀ 'ਚ ਖੇਡੀ ਜਾਂਦੀ ਆ। ਇੱਧਰ ਨਹੀਂ ਖਿਲਾਰਨੀ ਮਿੱਟੀ, ਇੱਧਰ ਇੱਧਰ ਹੀ ਰੱਖੋ। ਪੱਕੇ ਥਾਂ ਨਾ ਖਿਲਾਰੋ, ਕੱਚੇ ਕੱਚੇ ਥਾਂ ਤੇ ਹੀ ਖੇਡੋ, ਕੱਚੇ ਥਾਂ ਤੇ ਹੀ ਖੇਡੋ। ਉਹ ਮਾਮਾ, ਚੰਨ ਮਾਮਾ, ਚੰਨ ਮਾਮਾ ਸੀ। ਠੀਕ ਆ। ਕੰਮ ਧੰਦੇ ਆਪਾਂ ਸਾਰੇ ਮੋਸਟਲੀ ਕਰ ਲਏ ਆ ਤੇ ਰੋਟੀ ਪਾਣੀ ਖਾ ਕੇ, ਭਾਂਡੇ ਵਗੈਰਾ ਧੋ ਕੇ, ਦਹੀਂ ਵਗੈਰਾ ਜਮਣਾ ਲਾ ਕੇ ਹੈ ਨਾ, ਹੁਣ ਮੈਂ ਫ੍ਰੀ ਸੀਗੀ ਤੇ ਹੁਣ ਮੈਂ ਜਾਣਾ ਸੀਗਾ ਬਸ ਨਹਾਉਣ, ਸੀਰਤ ਨੂੰ ਨਵਾਉਣ। ਤੇ ਬਾਕੀ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਫਿਰ ਵੀਡੀਓ ਨਾ ਲੰਮੀ ਹੋ ਜਾਂਦੀ ਹੈ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਓਕੇ ਜੀ, bye bye, good night, take care.